ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਵਿੱਚ ਵੀਡੀਓ ਵਿੱਚ ਦੇਖਿਆ ਸੀ ਕਿੱਦਾਂ ਆਪਾਂ ਬੜੇ ਹੀ ਆਸਾਨ ਤਰੀਕੇ ਨਾਲ ਕਿਸੇ ਵੀ ਘਰੇਲੂ, ਕਮਰਸ਼ੀਅਲ ਜਾਂ ਕਿਸੇ ਇੰਡਸਟਰੀ ਦਾ ਲੋਡ ਕੈਲਕੂਲੇਟ ਕਰਨ ਦਾ ਸਿੱਖਿਆ ਸੀ, ਅਤੇ ਆਪਾਂ ਅੱਜ ਉਸੇ ਨੂੰ ਕੰਟੀਨਿਊ ਕਰਦੇ ਹੋਏ ਆਪਾਂ ਅੱਜ ਆਪਣੇ ਘਰੇਲੂ ਬਿਜਲੀ ਦਾ ਬਿੱਲ ਬਣਾਉਣਾ ਸਿੱਖਦੇ ਹਾਂ। ਬਹੁਤ ਹੀ ਬਹੁਤ ਵਾਰੀ ਦੇਖਣ ਵਿੱਚ ਆਇਆ ਹੈ ਕਿ ਆਪਾਂ ਨੂੰ ਆਪਣੀ ਨਾਰਮਲ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਆਪਣੇ ਬਿੱਲ ਦੇ ਬਾਰੇ ਕੋਈ ਜਾਣਕਾਰੀ ਹੀ ਨਹੀਂ ਹੁੰਦੀ ਵੀ ਆਪਣਾ ਬਿੱਲ ਕਿੰਨੇ ਯੂਨਿਟਾਂ 'ਤੇ ਕਿੰਨਾ ਆ ਰਿਹਾ ਆ, ਜਾਂ ਇਸ ਦੇ ਵਿੱਚ ਕਿਹੜੇ ਕਿਹੜੇ ਚਾਰਜਿਸ ਲੱਗ ਰਹੇ ਨੇ, ਜਾਂ ਫਿਰ ਕੀ ਟੈਰਿਫ ਲੱਗ ਰਿਹਾ ਹੈ। ਜਾਂ ਸਭ ਤੋਂ ਵੱਡੀ ਇੱਕ ਪ੍ਰੋਬਲਮ ਹੋਰ ਦੇਖਣ ਵਿੱਚ ਆ ਰਹੀ ਹੈ, ਜਦੋਂ ਦੀਆਂ ਪੰਜਾਬ ਸਰਕਾਰ ਨੇ ਆਪਣੀਆਂ ਇਹ ਛੇ ਸੌ ਯੂਨਿਟ ਮਾਫ ਕਰੀ ਹੈ, ਵੀ ਕਈ ਵਾਰ ਕੀ ਹੁੰਦਾ, ਕਿਸੇ ਦਾ ਬਿੱਲ ਬਾਹਠ ਦਿਨ ਦਾ ਬਣਦਾ ਹੈ ਜਾਂ ਕਿਸੇ ਦਾ ਬਿੱਲ ਅਠਵੰਜਾ ਦਿਨ ਦਾ ਬਣਦਾ ਹੈ, ਤਾਂ ਉਸ ਦਿਨ ਦੇ ਹਿਸਾਬ ਨਾਲ ਆਪਣਾ ਬਿੱਲ ਕਿੰਨਾ ਮਾਫ ਹੁੰਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਆਪਾਂ ਨੂੰ ਜੋ ਛੇ ਸੌ ਯੂਨਿਟਾਂ ਮਿਲਦੀਆਂ ਨੇ, ਇਹ ਮਿਲਦੀਆਂ ਨੇ ਆਪਾਂ ਨੂੰ ਸੱਠ ਦਿਨ ਦੀਆਂ, ਮਤਲਬ ਦੋ ਮਹੀਨੇ ਦੀਆਂ। ਅਤੇ ਉਸ ਤੋਂ ਬਾਅਦ ਕਈ ਵਾਰ ਆਪਣਾ ਬਿੱਲ ਅਠਵੰਜਾ ਦਿਨਾਂ ਦਾ ਬਣਦਾ ਆ ਜਾਂ ਬਾਹਠ ਦਿਨ ਦਾ ਜਾਂ ਸੱਤਰ ਦਿਨ ਦਾ ਬਣਦਾ ਆ, ਤਾਂ ਉਸ ਦਿਨਾਂ ਵਿੱਚ ਆਪਾਂ ਦੇਖਣੀ ਆਪਣੀ ਮਾਫੀ ਕਿਵੇਂ, ਆਪਾਂ ਨੂੰ ਕਿੰਨੀ ਯੂਨਿਟਾਂ ਮਾਫ ਮਿਲਣਗੀਆਂ। ਹਾਂਜੀ ਦੋਸਤੋ, ਇਹਦੇ ਵਿੱਚ ਮਹਿਕਮੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਆਪਾਂ ਨੂੰ ਜੋ ਛੇ ਸੌ ਯੂਨਿਟਾਂ ਮਿਲਦੀਆਂ ਨੇ, ਉਹਨੂੰ ਡਿਵਾਈਡ ਬਾਈ ਸੱਠ ਕਰਕੇ, ਮਤਲਬ ਆਪਾਂ ਨੂੰ ਇੱਕ ਦਿਨ ਦੀਆਂ ਦਸ ਯੂਨਿਟਾਂ ਮਿਲਦੀਆਂ ਨੇ ਫ੍ਰੀ। ਸਪੋਜ਼ ਕਰੋ ਤੁਹਾਡਾ ਬਿੱਲ ਬਹੱਤਰ ਦਿਨ ਦਾ ਆਉਂਦਾ ਆ, ਤਾਂ ਤੁਹਾਨੂੰ ਸੱਤ ਸੌ ਵੀਹ ਯੂਨਿਟਾਂ ਫ੍ਰੀ ਮਿਲ ਗਈਆਂ। ਉਸ ਤੋਂ ਉੱਪਰ ਤੁਹਾਨੂੰ ਅਗਰ ਜ਼ਿਆਦਾ ਯੂਨਿਟ ਹੁੰਦੀਆਂ ਨੇ ਤਾਂ ਤੁਹਾਨੂੰ ਬਿੱਲ ਆਊਗਾ। ਜਾਂ ਇੱਦਾਂ ਹੀ ਤੁਹਾਡਾ ਬਿੱਲ ਪਚਵੰਜਾ ਦਿਨ ਦਾ ਬਣਦਾ ਹੈ ਤਾਂ ਤੁਹਾਨੂੰ ਪੰਜ ਸੌ ਪੰਜਾਹ ਯੂਨਿਟਾਂ ਫ੍ਰੀ ਮਿਲਦੀ ਆ। ਅਕਸਰ ਆਪਾਂ ਭੁਲੇਖਾ ਇਹ ਖਾ ਜਾਂਦੇ ਹਾਂ ਵੀ ਬਿੱਲ ਬਣਦਾ ਪਚਵੰਜਾ ਦਿਨ ਦਾ, ਆਪਾਂ ਯੂਨਿਟਾਂ ਛੇ ਸੌ ਕਾਊਂਟ ਕਰਨੇ ਸ਼ੁਰੂ ਕਰ ਦਿੰਦੇ ਹਾਂ, ਜਿਸ ਕਰਕੇ ਆਪਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਮੇਰਾ ਬਿੱਲ ਕਿਉਂ, ਕਿਸ ਕਾਰਨ ਕਰਕੇ ਆ ਰਿਹਾ ਹੈ। ਅੱਜ ਆਪਾਂ ਇਹ ਸਾਰਾ ਕੁਛ ਸਮਝਣ ਦੀ ਇਸ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ। ਹਾਂਜੀ, ਇਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਆਪਣੇ ਜੋ P S P C L ਦੇ ਯੂਨਿਟ ਚਾਰਜਿਸ ਨੇ, ਉਹਦੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਆਪਾਂ ਨੂੰ ਕਿਸ ਯੂਨਿਟ ਦੇ ਕੀ ਚਾਰਜਿਸ ਪੈ ਰਹੇ ਨੇ। ਐਂਡ ਜੋ ਆਪਣਾ ਬਿਜਲੀ ਦਾ ਬਿੱਲ ਬਣਦਾ ਆ, ਉਹਦੇ ਵਿੱਚ ਆਪਾਂ ਨੂੰ ਇੱਕ ਤਾਂ ਫਿਕਸ ਚਾਰਜ ਪੈਂਦੇ ਹੁੰਦੇ ਨੇ, ਇੱਕ ਆਪਾਂ ਨੂੰ ਪੈਂਦੇ ਨੇ ਇਸ ਵਿੱਚ Energy charges. ਆਪਾਂ ਉਹਨਾਂ ਬਾਰੇ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਹਾਂਜੀ, ਦੇਖੋ ਜੀ, ਪਹਿਲਾਂ ਆਪਣਾ ਅੱਜ ਦਾ ਟੌਪਿਕ ਹੈਗਾ D S supply. D S supply ਮਤਲਬ ਘਰੇਲੂ ਲੋਡ। ਘਰੇਲੂ ਲੋਡ ਦੇ ਵਿੱਚ ਆਪਣੇ ਕੋਲ ਦੋ ਕਿਲੋਵਾਟ, ਦੋ ਤੋਂ ਸੱਤ ਕਿਲੋਵਾਟ, ਸੱਤ ਤੋਂ ਪੰਜਾਹ ਕਿਲੋਵਾਟ, ਪੰਜਾਹ ਤੋਂ ਸੌ ਕਿਲੋਵਾਟ, ਅਬਵ ਸੌ ਕੇ ਵੀ ਏ, ਇਹ ਆਪਣੇ ਕੋਲ ਕੈਟਾਗਰੀਆਂ ਡਿਫਾਈਨ ਕੀਤੀਆਂ ਹੋਈਆਂ ਨੇ। ਦੇਖੋ, ਜਿਵੇਂ ਤੁਹਾਨੂੰ ਦੱਸਿਆ ਸੀ ਮੈਂ, ਇਸ ਵਿੱਚ ਇੱਕ ਫਿਕਸ ਚਾਰਜ ਪੈਂਦੇ ਨੇ, ਦੂਸਰੇ ਆਪਾਂ ਨੂੰ ਪੈਂਦੇ ਨੇ ਇਸ ਵਿੱਚ Energy charges. ਜੋ ਫਿਕਸ ਚਾਰਜ ਹੁੰਦੇ ਨੇ ਦੋ ਕਿਲੋਵਾਟ ਤੋਂ, ਉਹ ਪੈਂਦੇ ਨੇ ਆਪਾਂ ਨੂੰ ਪੰਜਾਹ ਰੁਪਏ ਪਰ ਕਿਲੋਵਾਟ। ਮਤਲਬ ਇਸ ਵਿੱਚ ਇਹ ਆ ਵੀ ਤੁਹਾਡੇ ਕੋਈ ਕੰਜੰਪਸ਼ਨ ਹੋਵੇ ਚਾਹੇ ਭਾਵੇਂ ਨਾ ਹੋਵੇ, ਭਾਵੇਂ ਤੁਸੀਂ ਕੋਈ ਯੂਨਿਟ ਯੂਜ਼ ਕਰੋ ਚਾਹੇ ਨਹੀਂ ਕਰੋ, ਤੁਹਾਨੂੰ ਪੰਜਾਹ ਰੁਪਏ ਫਿਕਸ ਚਾਰਜ ਆਉਣੇ ਹੀ ਆਉਣੇ ਨੇ ਪਰ ਕਿਲੋਵਾਟ ਦੇ। ਔਰ ਇਸ ਵਿੱਚ ਜੋ ਆਪਣੇ ਯੂਨਿਟ ਦੇ ਰੇਟ ਨੇ ਜ਼ੀਰੋ ਤੋਂ ਲੈ ਕੇ ਸੌ, ਮਤਲਬ ਪਹਿਲੇ ਸੌ ਯੂਨਿਟਾਂ ਦਾ ਜੋ ਰੇਟ ਹੈ ਚਾਰ ਰੁਪਏ ਉਨੱਤੀ ਪੈਸੇ, ਇੱਕ ਸੌ ਇੱਕ ਤੋਂ ਤਿੰਨ ਸੌ ਤੱਕ, ਮਤਲਬ ਅਗਲੇ ਦੋ ਸੌ ਯੂਨਿਟਾਂ ਛੇ ਰੁਪਏ ਛਿਹੱਤਰ ਪੈਸੇ, ਉਸ ਤੋਂ ਅਗਲੀਆਂ ਸੱਤ ਰੁਪਏ ਪਝੱਤਰ ਪੈਸੇ। ਸੇਮ ਨੈਕਸਟ ਇੱਦਾਂ ਹੀ ਆਪਣਾ ਦੋ ਕਿਲੋਵਾਟ ਤੋਂ ਸੱਤ ਕਿਲੋਵਾਟ ਜਿਹਨਾਂ ਦਾ ਲੋਡ ਹੈਗਾ ਘਰੇਲੂ, ਉਹਨਾਂ ਨੂੰ ਜੋ ਫਿਕਸ ਚਾਰਜ ਹੈਗੇ ਨੇ ਉਹ ਆਪਣੇ ਹੈਗੇ ਨੇ ਪਝੱਤਰ ਰੁਪਏ ਪਰ ਕਿਲੋਵਾਟ, ਔਰ ਯੂਨਿਟ ਦਾ ਚਾਰਜ ਪਹਿਲੇ ਸੌ ਯੂਨਿਟ ਦਾ ਚਾਰ ਰੁਪਏ ਚੁਰੰਜਾ ਪੈਸੇ, ਅਗਲੀਆਂ ਦੋ ਸੌ ਛੇ ਰੁਪਏ ਛਿਹੱਤਰ ਪੈਸੇ, ਉਸ ਤੋਂ ਉੱਪਰ ਜੋ ਵੀ ਹੈਗੇ ਸੱਤ ਰੁਪਏ ਪਝੱਤਰ ਪੈਸੇ। ਨੈਕਸਟ, ਜਿਨ੍ਹਾਂ ਦਾ ਲੋਡ ਸੱਤ ਕਿਲੋਵਾਟ ਤੋਂ ਪੰਜਾਹ ਕਿਲੋਵਾਟ ਤੱਕ ਆ, ਉਹਨਾਂ ਨੂੰ ਫਿਕਸ ਚਾਰਜ ਪੈਂਦੇ ਨੇ ਇੱਕ ਸੌ ਦਸ ਰੁਪਏ ਪਰ ਕਿਲੋਵਾਟ। ਯੂਨਿਟ ਦਾ ਰੇਟ ਹੈਗਾ ਪਹਿਲੀ ਸੌ ਯੂਨਿਟਾਂ ਦਾ ਪੰਜ ਰੁਪਏ ਚੌਂਤੀ ਪੈਸੇ, ਅਗਲੇ ਦੋ ਸੌ ਯੂਨਿਟਾਂ ਦਾ ਸੱਤ ਰੁਪਏ ਪੰਦਰਾਂ ਪੈਸੇ ਅਤੇ ਉਸ ਤੋਂ ਅਗਲੇ ਸੱਤ ਰੁਪਏ ਪਝੱਤਰ ਪੈਸੇ। ਸੇਮ ਜਿਨ੍ਹਾਂ ਦਾ ਅੱਗੇ ਨੈਕਸਟ ਲੋਡ ਪੰਜਾਹ ਕਿਲੋਵਾਟ ਤੋਂ ਸੌ ਕੇ ਵੀ ਏ ਆ, ਉਹਨਾਂ ਨੂੰ ਫਿਕਸ ਚਾਰਜ ਉਹ ਪੈ ਗਿਆ ਆਪਣਾ ਇੱਕ ਸੌ ਤੀਹ ਰੁਪਏ ਪਰ ਕੇ ਵੀ ਏ। ਇੱਥੇ ਜੋ ਯੂਨਿਟ ਦਾ ਰੇਟ ਆ, ਉਹ ਪਹਿਲੀ ਯੂਨਿਟ ਤੋਂ ਲੈ ਕੇ ਜਿੰਨੀਆਂ ਮਰਜ਼ੀ ਤੁਸੀਂ ਕੰਜੰਪਸ਼ਨ ਕਰ ਲਓ, ਜੋ ਰੇਟ ਹੈਗਾ ਛੇ ਰੁਪਏ ਪਝੱਤਰ ਪੈਸੇ ਆ। ਜਿਨ੍ਹਾਂ ਦਾ ਲੋਡ ਅਬਵ ਸੌ ਕੇ ਵੀ ਏ, ਉਹਨਾਂ ਨੂੰ ਫਿਕਸ ਚਾਰਜ ਇੱਕ ਸੌ ਚਾਲੀ ਰੁਪਏ ਪਰ ਕਿਲੋ ਪਰ ਕੇ ਵੀ ਏ ਐਂਡ ਯੂਨਿਟ the rate ਛੇ ਰੁਪਏ ਛਿਆਨਵੇਂ ਪੈਸੇ। ਜੋ ਨਾਰਮਲ ਆਪਣੇ ਘਰੇਲੂ ਵਿੱਚ ਦੇਖਿਆ ਜਾਂਦਾ, ਆਪਣਾ ਮੋਸਟਲੀ ਅਪ ਟੂ ਦੋ ਕਿਲੋਵਾਟ, ਦੋ ਤੋਂ ਸੱਤ ਜਾਂ ਸੱਤ ਤੋਂ ਪੰਜਾਹ ਕਿਲੋਵਾਟ ਤੱਕ ਹੀ ਹੁੰਦਾ ਆ। ਇਸੇ ਨੂੰ ਆਪਾਂ ਇੱਕ ਐਗਜ਼ਾਮਪਲ ਦੇ ਥਰੂ ਸਮਝਣ ਦੀ ਕੋਸ਼ਿਸ਼ ਕਰਾਂਗੇ ਹੁਣ। ਹਾਂਜੀ ਦੋਸਤੋ, ਆਪਾਂ ਇੱਕ ਬਿੱਲ ਦੇ ਐਗਜ਼ਾਮਪਲ ਲੈ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਪਹਿਲਾਂ ਕੋਈ ਵੀ ਬਿੱਲ ਜਦੋਂ ਚੱਕੋਗੇ, ਉਸ ਵਿੱਚ ਜੋ ਤੁਸੀਂ ਮੇਨ ਮੇਨ ਚੀਜ਼ਾਂ ਨੋਟ ਕਰਨੀਆਂ ਨੇ, ਸਭ ਤੋਂ ਪਹਿਲਾਂ ਤੁਸੀਂ ਦੇਖਣਾ ਉਸ ਬਿੱਲ ਦੇ ਵਿੱਚ ਸੈਂਕਸ਼ਨ ਲੋਡ। ਤੁਸੀਂ ਜਿਸ ਵੀ ਘਰ ਦਾ ਲੋਡ ਬਿੱਲ ਕੈਲਕੂਲੇਟ ਕਰਨਾ ਹੈ, ਪਹਿਲਾਂ ਤੁਸੀਂ ਉਹਦਾ ਸੈਂਕਸ਼ਨ ਲੋਡ ਦੇਖਣਾ। ਬਿੱਲ ਦੇ ਉੱਪਰ ਲਿਖਿਆ ਹੁੰਦਾ ਐਸ ਐਲ ਕਰਕੇ ਸੈਂਕਸ਼ਨ ਲੋਡ। ਨੈਕਸਟ ਦੇਖਣਾ ਆਪਾਂ ਨੇ ਬਿੱਲ ਪੀਰੀਅਡ, ਮਤਲਬ ਕਿੰਨੇ ਦਿਨ ਦਾ ਬਿੱਲ ਬਿੱਲ ਬਣਿਆ ਹੋਇਆ। ਉੱਥੇ ਬਿੱਲ ਪੀਰੀਅਡ ਲਿਖਿਆ ਹੁੰਦਾ ਜਾਂ ਫਿਰ ਬਿੱਲ ਡੇਜ਼ ਲਿਖਿਆ ਹੁੰਦਾ ਆ, ਬਾਹਠ ਦਿਨ, ਤਰੇਹਠ ਦਿਨ, ਸੱਠ ਦਿਨ ਜਾਂ ਜਿੰਨੇ ਵੀ ਦਿਨ ਹੈਗੇ ਨੇ, ਉਹ ਨੋਟ ਕਰ ਲਓ। ਨੈਕਸਟ ਹੈਗਾ ਆਪਣਾ ਜੀ ਪ੍ਰੀਵੀਅਸ ਰੀਡਿੰਗ, ਪਿਛਲੀ ਰੀਡਿੰਗ ਕਿੰਨੀ ਸੀ ਤੁਹਾਡੀ ਤੇ ਕਰੰਟ ਰੀਡਿੰਗ, ਜਿਸ ਰੀਡਿੰਗ ਦਾ ਤੁਹਾਡਾ ਬਿੱਲ ਆਇਆ। ਇਹ ਚਾਰ ਚੀਜ਼ਾਂ ਆਪਾਂ ਨੂੰ ਮੋਸਟ ਜ਼ਰੂਰੀ ਨੇ ਆਪਣਾ ਬਿੱਲ ਕੈਲਕੂਲੇਟ ਕਰਨ ਵਾਸਤੇ ਜੀ। ਹਾਂਜੀ, ਦੇਖੋ, ਜਿਵੇਂ ਇਸ ਵਿੱਚ ਆਪਣਾ ਪਿਛਲੀ ਰੀਡਿੰਗ ਹੈਗੀ ਬਾਰਾਂ ਤਿੰਨ ਸੌ ਅਠਾਸੀ, ਨਵੀਂ ਰੀਡਿੰਗ ਹੈਗੀ ਆਪਣੇ ਕੋਲ ਤੇਰਾਂ ਚਾਰ ਸੌ ਸੈਂਤੀ। ਮਤਲਬ ਆਪਣੀ ਜੋ ਕੰਜੰਪਸ਼ਨ ਆ, ਉਹ ਕਿੰਨੀ ਹੋ ਗਈ? ਆਪਾਂ ਕੱਢਾਂਗੇ ਇੱਥੇ ਜੀ, ਆਪਣੀ ਕੰਜੰਪਸ਼ਨ ਨਿਕਲੇ ਹੋਗੀ ਆਪਣੀ current reading minus previous reading। ਇਹ ਆ ਗਿਆ ਜੀ ਮੇਰਾ ਇੱਕ ਹਜ਼ਾਰ ਉਣੰਜਾ ਯੂਨਿਟਸ। ਮਤਲਬ ਜੋ ਮੈਨੂੰ ਇਹ ਆਪਾਂ ਨੇ ਬਿੱਲ ਕੈਲਕੂਲੇਟ ਕਰਨਾ, ਆਪਾਂ ਇੱਕ ਹਜ਼ਾਰ ਉਣੰਜਾ ਯੂਨਿਟ ਦਾ ਕੈਲਕੂਲੇਟ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇੱਕ ਹਜ਼ਾਰ ਉਣੰਜਾ ਯੂਨਿਟ ਦੀ ਕੈਟਾਗਰੀ ਕਰਨੀ ਹੈ, ਮਤਲਬ ਪਹਿਲੇ ਸੌ ਵਿੱਚ ਕਿੰਨੀਆਂ ਆਉਂਦੀਆਂ ਨੇ, ਦੋ ਸੌ ਅਗਲੇ ਦੋ ਸੌ ਯੂਨਿਟ ਕਿਵੇਂ ਕੈਲਕੂਲੇਟ ਕਰਨੀਆਂ ਨੇ। ਇਹਦੇ ਵਿੱਚ ਦੇਖੋ, ਪਹਿਲਾਂ ਆਪਣੇ ਕੋਲ ਜਿਹੜੀ ਕੈਟਾਗਰੀ ਆਪਾਂ ਦੇਖੀ ਸੀ, ਇਹਨੂੰ ਆਪਾਂ ਬੋਲ ਦਾਂਗੇ ਆਪਣੇ ਐਨਰਜੀ ਚਾਰਜ। ਇੱਕ ਆਪਣੇ ਕੋਲ ਫਿਕਸ ਚਾਰਜ ਸੀ, ਇੱਕ ਆਪਣੇ ਕੋਲ ਕੀ ਸੀ? Energy charge. ਇਹ ਹੈਗਾ ਸੀ ਪਹਿਲਾਂ ਜੀ ਜ਼ੀਰੋ ਤੋਂ ਲੈ ਕੇ ਸੌ ਤੱਕ, ਮਤਲਬ ਪਹਿਲੇ ਸੌ, ਜ਼ੀਰੋ ਤੋਂ ਲੈ ਕੇ ਸੌ ਤੱਕ ਕਿੰਨੀਆਂ ਯੂਨਿਟਾਂ ਬਣ ਗਈਆਂ? ਸੌ। ਜਿੰਨੇ ਦਿਨ ਦਾ ਤੁਹਾਨੂੰ ਬਿੱਲ ਆਇਆ, ਮਲਟੀਪਲਾਈ ਬਾਈ ਤਰੇਹਠ ਡਿਵਾਈਡ ਬਾਈ ਤੀਹ। ਹਾਂਜੀ ਦੋਸਤੋ, ਇੱਥੇ ਇੱਕ ਚੀਜ਼ ਧਿਆਨ ਨਾਲ ਦੇਣ ਵਾਲੀ ਗੱਲ ਆ, ਜੇ ਮੰਨ ਲਓ ਤੁਹਾਡਾ ਬਿੱਲ ਪਚਵੰਜਾ ਦਿਨ ਦਾ ਹੁੰਦਾ ਤਾਂ ਸੌ ਗੁਣਾ ਪਚਵੰਜਾ ਬਟਾ ਤੀਹ ਕਰਨਾ ਸੀ। ਅਗਰ ਤੁਹਾਡਾ ਬਿੱਲ ਬਹੱਤਰ ਦਿਨ ਦਾ ਤਾਂ ਸੌ ਗੁਣਾ ਬਹੱਤਰ ਬਟਾ ਤੀਹ ਕਰਨਾ ਸੀ। ਆਪਾਂ ਇਦਾਂ ਆਪਣੀ ਪਹਿਲੀ ਜ਼ੀਰੋ ਤੋਂ ਲੈ ਕੇ ਸੌ ਯੂਨਿਟ ਵਿੱਚ ਕੈਲਕੂਲੇਟ ਕਰ ਸਕਦੇ ਹਾਂ ਵੀ ਸੌ ਯੂਨਿਟ ਵਿੱਚ ਕਿੰਨੇ ਬਣੇ ਆ, ਕਿਉਂਕਿ ਜੇ ਤਾਂ ਬਿੱਲ ਬਣਦਾ ਐਗਜ਼ੈਕਟ ਸੱਠ ਦਿਨ ਦਾ, ਫਿਰ ਤਾਂ ਹੁੰਦਾ ਆਪਣੀਆਂ ਦੋ ਸੌ ਯੂਨਿਟਾਂ ਆ ਜਾਂਦੀਆਂ ਨੇ। ਬਟ ਜਦੋਂ ਆਪਣਾ ਬਿੱਲ ਉੱਪਰ ਨੀਚੇ ਹੋਣਾ ਸ਼ੁਰੂ ਹੋ ਜਾਂਦਾ ਤਾਂ ਆਪਾਂ ਨੂੰ ਉੱਥੇ ਆਪਣੇ ਯੂਨਿਟਸ ਕਾਊਂਟ ਕਰਨ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ। ਉਹਦਾ ਫਾਰਮੂਲਾ ਇਹੀ ਆ ਵੀ ਜਿੰਨੇ ਦਿਨ ਨੇ ਡਿਵਾਈਡ ਬਾਈ ਤੀਹ ਕਰ ਦੋ। ਆ ਸੌ ਕਿੱਥੋਂ ਆਇਆ? ਜ਼ੀਰੋ ਤੋਂ ਲੈ ਕੇ ਸੌ, ਮਤਲਬ ਸੌ ਯੂਨਿਟ ਆਪਾਂ ਕੈਲਕੂਲੇਟ ਕਰਨੇ ਕੱਢ ਰਹੇ ਹਾਂ ਆਪਾਂ। ਇਹ ਮੇਰੇ ਕੋਲ ਆ ਗਿਆ ਜੀ ਦੋ ਸੌ ਦਸ। ਆਫਟਰ ਕੈਲਕੂਲੇਸ਼ਨ ਮੇਰੇ ਕੋਲ ਕਿੰਨਾ ਬਣ ਗਿਆ ਇਹ? ਦੋ ਸੌ ਦਸ। ਆਪਾਂ ਦੇਖਿਆ ਸੀ ਜੋ ਆਪਣਾ ਹੁਣ ਸੈਂਕਸ਼ਨ ਲੋਡ ਕਿੰਨਾ ਇਸ ਦਾ? ਤਿੰਨ ਕਿਲੋਵਾਟ। ਆਪਣੀ ਕੈਟਾਗਰੀ ਵਿੱਚ ਦੇਖੋ ਦੋ ਤੋਂ ਸੱਤ ਕਿਲੋਵਾਟ, ਇਹ ਕੈਟਾਗਰੀ ਲੈਣੀ ਆਪਾਂ ਨੇ। ਇਹਦੇ ਵਿੱਚ ਜੋ ਫਿਕਸ ਚਾਰਜ ਨੇ ਉਹ ਪਝੱਤਰ ਪਰ ਕਿਲੋਵਾਟ ਨੇ ਔਰ ਜੋ ਯੂਨਿਟ ਦਾ ਰੇਟ ਕੀ ਆ ਉਹ ਚਾਰ ਰੁਪਏ ਚੁਰੰਜਾ ਪੈਸੇ। ਮਤਲਬ ਜਿਹੜੀ ਪਹਿਲੀ ਸੌ ਯੂਨਿਟਾਂ ਦਾ ਰੇਟ ਕੀ ਆ ਲੈਣਾ ਜੀ ਆਪਾਂ ਨੇ? ਚਾਰ ਰੁਪਏ ਚੁਰੰਜਾ ਪੈਸੇ। ਇਹ ਮਲਟੀਪਲਾਈ ਕਰਕੇ ਮੇਰਾ ਆ ਗਿਆ ਜੀ ਨੌ ਸੌ ਤਰਵੰਜਾ ਪੁਆਇੰਟ ਚਾਰ। ਨੈਕਸਟ ਆਪਾਂ ਦੇਖਿਆ ਸੀ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ, ਮਤਲਬ ਜੋ ਨੈਕਸਟ ਇਸ ਵਿੱਚ ਦੋ ਸੌ ਯੂਨਿਟ ਆ ਗਈਆਂ। ਹੁਣ ਇਹ ਵੀ ਸੇਮ ਉਦਾਂ ਹੀ ਕੈਲਕੂਲੇਟ ਕਰਨਾ, ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਤੱਕ, ਮਤਲਬ ਦੋ ਸੌ ਯੂਨਿਟਾਂ, ਕਿੰਨੇ ਦਿਨ ਦਾ ਬਿੱਲ ਆਪਣਾ? ਤਰੇਹਠ ਡਿਵਾਈਡ ਬਾਈ ਤੀਹ। ਇਹ ਮੇਰੇ ਕੋਲ ਬਣ ਗਏ ਚਾਰ ਸੌ ਵੀਹ ਯੂਨਿਟਾਂ। ਔਰ ਜੋ ਇਸ ਦਾ ਰੇਟ ਸੀ ਦੇਖੋ ਜੀ, ਇਸ ਵਿੱਚ ਦੋ ਕਿਲੋਵਾਟ ਸੱਤ ਕਿਲੋਵਾਟ ਦੇ ਵਿੱਚ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਦਾ ਰੇਟ ਕੀ ਹੈ? ਛੇ ਰੁਪਏ ਛਿਹੱਤਰ ਪੈਸੇ। ਇਹ ਮੇਰੇ ਕੋਲ ਬਣ ਗਿਆ ਜੀ ਅਠਾਈ ਸੌ ਉਨਤਾਲੀ ਪੁਆਇੰਟ ਦੋ। ਠੀਕ ਹੈ ਜੀ। ਨੈਕਸਟ ਜੋ ਤੀਸਰੀ ਹੈਗੀ ਸੀ ਅਬਵ ਤਿੰਨ ਸੌ, ਮਤਲਬ ਜੋ ਬਚ ਗਈ। ਦੇਖੋ ਟੋਟਲ ਆਪਣੇ ਕੋਲ ਕਿੰਨੀ ਸੀ? ਇੱਕ ਹਜ਼ਾਰ ਉਣੰਜਾ। ਇਹਨਾਂ ਨੂੰ ਕਾਊਂਟ ਕਰ ਲਓ, ਜੋ ਇਸ ਨੂੰ ਕੈਲਕੂਲੇਟ ਕਰਕੇ ਆ ਗਿਆ ਉਸ ਵਿੱਚ ਮਾਈਨਸ ਕਰ ਦਿਓ। ਮੇਰੇ ਕੋਲ ਆ ਕੇ ਬਚ ਗਈਆਂ ਜੀ ਇਹ ਅਬਵ ਤਿੰਨ ਸੌ ਦੇ ਵਿੱਚ ਚਾਰ ਸੌ ਉੱਨੀ ਯੂਨਿਟਸ। ਇਹਦਾ ਰੇਟ ਕੀ ਸੀ ਆਪਣੇ ਕੋਲ? ਸੱਤ ਰੁਪਏ ਪਝੱਤਰ ਪੈਸੇ। ਠੀਕ ਹੈ ਜੀ, ਸੱਤ ਰੁਪਏ ਪਝੱਤਰ ਪੈਸੇ। ਇਹ ਆਪਣੇ ਕੋਲ ਆ ਗਿਆ ਜੀ ਬੱਤੀ ਸੌ ਸੰਤਾਲੀ ਪੁਆਇੰਟ ਪੱਚੀ। ਤੇ ਇਹਨਾਂ ਨੂੰ ਕੈਲਕੂਲੇਟ ਕਰ ਲਓ। ਇਹ ਮੇਰੇ ਕੋਲ ਆ ਗਿਆ ਜੀ ਸੱਤ ਹਜ਼ਾਰ ਉਨਤਾਲੀ ਰੁਪਏ ਪਚਾਸੀ ਪੈਸੇ। ਇਸ ਨੂੰ ਆਪਾਂ ਅਗਰ ਰਾਊਂਡ ਫਿਗਰ ਕਰੀਏ ਤਾਂ ਆਪਾਂ ਕਹਿ ਸਕਦੇ ਸੱਤ ਹਜ਼ਾਰ ਚਾਲੀ ਰੁਪਏ। ਇਹਦਾ ਮੇਰੇ ਕੋਲ ਫਸਟ ਪਾਰਟ ਹੈਗਾ ਐਨਰਜੀ ਚਾਰਜ। ਨੈਕਸਟ ਆਪਾਂ ਸੇਮ ਕੱਢਣਾ ਇਸ ਦੇ ਫਿਕਸਡ ਚਾਰਜ।
Fixed charge. Fix charge ਕੱਢਣ ਦਾ ਫਾਰਮੂਲਾ ਕੀ ਹੈ? ਦੇਖੋ, ਫਸਟ ਆਫ ਆਲ ਤੁਹਾਡੇ ਕੋਲ ਜੋ ਲੋਡ ਹੈ, ਇਸ ਦਾ ਲੋਡ ਕਿੰਨਾ ਸੀ ਆਪਣੇ ਕੋਲ? ਤਿੰਨ ਕਿਲੋਵਾਟ। ਪਹਿਲਾਂ ਤਾਂ ਤੁਹਾਡੇ ਕੋਲ ਜੋ ਲੋਡ ਹੈ ਦਾ ਅੱਸੀ ਪਰਸੈਂਟ ਕਰ ਲਓ, ਤਿੰਨ ਕਿਲੋਵਾਟ ਦਾ ਅੱਸੀ ਪਰਸੈਂਟ ਕਰ ਲਓ, ਇਹ ਤੁਹਾਡੇ ਕੋਲ ਆ ਗਿਆ ਦੋ ਪੁਆਇੰਟ ਚਾਰ ਕਿਲੋਵਾਟ। ਹੁਣ ਇਸ ਤੇ ਦੇਖੋ ਜੀ, ਆਪਾਂ ਦੇਖਣਾ ਦੋ ਪੁਆਇੰਟ ਚਾਰ ਕਿਲੋਵਾਟ ਇਨਟੂ ਮੇਰੇ ਕੋਲ ਇਸ ਦੇ ਫਿਕਸ ਚਾਰਜ ਕਿੰਨੇ ਸੀ? ਪਝੱਤਰ ਰੁਪਏ ਪਰ ਕਿਲੋਵਾਟ। ਇਨਟੂ ਮਲਟੀਪਲਾਈ ਕਰ ਦਿਓ, ਪਝੱਤਰ ਮਲਟੀਪਲਾਈ ਬਾਰਾਂ, ਬਾਰਾਂ ਮੰਥ ਹੁੰਦੇ ਨੇ, ਮਲਟੀਪਲਾਈ ਬਾਈ ਤਰੇਹਠ, ਤਰੇਹਠ ਦਿਨ ਦਾ ਬਿੱਲ ਆਇਆ, ਡਿਵਾਈਡ ਬਾਈ ਤਿੰਨ ਸੌ ਪੈਂਹਠ, ਇੱਕ ਸਾਲ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ। ਇਹ ਆਪਣੇ ਕੋਲ ਆ ਗਿਆ ਜੀ ਫਿਕਸ ਚਾਰਜ ਕਰਕੇ ਤਿੰਨ ਸੌ ਬਹੱਤਰ ਪੁਆਇੰਟ ਬਿਆਸੀ, ਮਤਲਬ ਜੇ ਆਪਾਂ ਰਾਊਂਡ ਫਿਗਰ ਲੈ ਲਈਏ ਤਿੰਨ ਸੌ ਤਿਹੱਤਰ। ਠੀਕ ਹੈ ਜੀ, ਇਹ ਮੇਰੇ ਕੋਲ ਫਿਕਸ ਚਾਰਜ ਆ ਗਏ। ਪਹਿਲਾਂ ਆਪਣੇ ਕੋਲ ਆਪਾਂ ਦੇਖਿਆ ਐਨਰਜੀ ਚਾਰਜ ਸੱਤ ਹਜ਼ਾਰ ਚਾਲੀ ਰੁਪਏ। ਨੈਕਸਟ ਆਪਣੇ ਕੋਲ ਹੁੰਦਾ ਜੀ ਇਸਦਾ net S O P. Net S O P, S O P ਮਤਲਬ energy charge plus fix charge. ਮੀਨ ਤੁਹਾਡੇ ਕੋਲ ਨੈਟ ਕਿੰਨਾ ਬਿੱਲ ਬਣ ਗਿਆ? Energy charge plus fixed charge. Energy charge ਆਪਣੇ ਕੋਲ ਕਿੰਨੇ ਨੇ ਜੀ? ਸੱਤ ਹਜ਼ਾਰ ਚਾਲੀ ਪਲੱਸ ਫਿਕਸ ਚਾਰਜ ਕਿੰਨੇ ਨੇ? ਤਿੰਨ ਸੌ ਤਿਹੱਤਰ। ਇਹ ਮੇਰੇ ਕੋਲ ਆ ਗਿਆ ਜੀ ਚੁਹੱਤਰ ਸੌ ਤੇਰਾਂ ਰੁਪਏ। ਹਾਂਜੀ ਦੋਸਤੋ, ਇੱਥੇ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸਣਾ। ਪਹਿਲਾਂ ਕੀ ਸੀ, ਜੋ ਆਪਣੇ ਅੱਜ ਤੋਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਸਬਸਿਡੀ ਮਿਲਦੀ ਸੀ ਢਾਈ ਰੁਪਏ ਪਰ ਯੂਨਿਟ, ਜੋ ਆਪਾਂ ਨੂੰ ਗੌਰਮੈਂਟ ਸਬਸਿਡੀ ਦਿੰਦੀ ਸੀ। ਮਤਲਬ ਜੋ ਯੂਨਿਟ ਦਾ ਰੇਟ ਹੈਗਾ ਨਿਕਲ ਕੇ ਆਇਆ, ਉਸ ਵਿੱਚੋਂ ਢਾਈ ਰੁਪਏ ਆਪਾਂ ਨੂੰ ਪੰਜਾਬ ਸਰਕਾਰ ਸਬਸਿਡੀ ਦੇ ਰਹੀ ਸੀ, ਬਟ ਉਹ ਪਿਛਲੇ ਦਿਨਾਂ 'ਚ ਬੰਦ ਕਰ ਦਿੱਤੀ ਗਈ ਹੈ ਜੀ। ਉਹ ਉਹ ਕਿਵੇਂ ਹੁੰਦਾ ਸੀ? ਮੰਨ ਲਓ ਇੱਥੇ ਕੀ ਸੀ ਆਪਣੇ ਕੋਲ ਟੋਟਲ ਆਪਣੇ ਕੋਲ ਕੰਜੰਪਸ਼ਨ ਹੈਗੀ ਸੀ ਇੱਕ ਹਜ਼ਾਰ ਉਣੰਜਾ ਯੂਨਿਟਸ ਦੀ, ਤਾਂ ਇੱਕ ਹਜ਼ਾਰ ਉਣੰਜਾ ਨੂੰ ਢਾਈ ਰੁਪਏ ਨਾਲ ਮਲਟੀਪਲਾਈ ਕਰ ਦਿੰਦੇ ਸੀ। ਠੀਕ ਹੈ ਜੀ, ਜੋ ਵੀ ਮਲਟੀਪਲਾਈ ਕਰਕੇ ਆ ਗਿਆ ਉਸ ਨੂੰ ਆਪਾਂ ਜੋ ਆਪਣੀ ਨੈਟ ਐਸਓਪੀ ਉਸ ਵਿੱਚੋਂ ਮਾਈਨਸ ਕਰ ਦੇਣਾ। ਜਿਵੇਂ ਕਿ ਇੱਕ ਹਜ਼ਾਰ ਉਣੰਜਾ ਮਲਟੀਪਲਾਈ ਬਾਏ ਢਾਈ, ਇਹ ਤੁਹਾਡੇ ਕੋਲ ਛੱਬੀ ਸੌ ਬਾਈ ਪੁਆਇੰਟ ਪੰਜ, ਮਤਲਬ ਛੱਬੀ ਸੌ ਤੀਹ ਰੁਪਈਆ ਅਪਰੋਕਸ ਆ ਗਿਆ ਜੀ। ਉਹ ਛੱਬੀ ਸੌ ਤੀਹ ਰੁਪਈਆ ਆਪਾਂ ਚੁਹੱਤਰ ਸੌ ਤੇਰਾਂ ਰੁਪਏ ਵਿੱਚੋਂ ਮਾਈਨਸ ਕਰ ਦਿੰਦੇ ਸੀ ਆਪਾਂ ਉੱਥੇ, ਬਟ ਉਹਨੂੰ ਇਸ ਟਾਈਮ ਸਬਸਿਡੀ ਬੰਦ ਹੋ ਚੁੱਕੀ ਹੈ, ਤਾਂ ਆਪਣਾ ਨੈਟ ਐਸਓਪੀ ਚੁਹੱਤਰ ਸੌ ਤੇਰਾਂ ਰੁਪਏ ਹੀ ਰਹੇਗੀ। ਜੇ ਅਗਰ ਸਬਸਿਡੀ ਦੁਬਾਰਾ ਲਾਗੂ ਹੁੰਦੀ ਆ ਦੁਬਾਰਾ ਜਾਂ ਜਿੰਨੀ ਵੀ ਹੁੰਦੀ ਆ, ਤਾਂ ਆਪਾਂ ਉਹ ਸਬਸਿਡੀ ਇੱਥੇ ਮਾਈਨਸ ਕਰਨੀ ਆ। ਠੀਕ ਹੈ ਜੀ। ਨੈਕਸਟ ਉਸ ਤੋਂ ਬਾਅਦ ਆਪਣੇ ਕੋਲ ਹੁੰਦੇ ਨੇ ਮੀਟਰ ਦੇ ਰੈਂਟ, ਜੋ ਚਾਰਜਿਸ ਪੈਂਦੇ ਨੇ ਆਪਣੇ ਕੋਲ। ਫਸਟ ਆਪਣੇ ਕੋਲ ਹੁੰਦਾ ਜੀ ਮੀਟਰ ਦਾ ਰੈਂਟ।
Meter rent. Meter rent ਵਿੱਚ ਜੋ ਸਿੰਗਲ ਫੇਜ਼ ਦਾ ਮੀਟਰ ਆ, ਉਹਦਾ ਰੈਂਟ ਆਏਗਾ ਗਿਆਰਾਂ ਰੁਪਏ, ਥ੍ਰੀ ਫੇਜ਼ ਦਾ ਬਾਈ ਰੁਪਏ। ਆਪਣੇ ਕੋਲ ਹੁਣ ਸੱਤ ਕਿਲੋਵਾਟ ਤੱਕ ਸਿੰਗਲ ਫੇਜ਼ ਸਪਲਾਈ ਚੱਲਦੀ ਆ, ਸੱਤ ਕਿਲੋਵਾਟ ਤੋਂ ਉੱਪਰ ਆਪਣੇ ਕੋਲ ਥ੍ਰੀ ਫੇਜ਼ ਸਪਲਾਈ ਚੱਲਦੀ ਆ। ਜੋ ਬਿੱਲ ਕੈਲਕੂਲੇਟ ਕਰ ਰਹੇ ਆ, ਉਹ ਆਪਣਾ ਸਿੰਗਲ ਫੇਜ਼ ਦਾ ਹੈ। ਇਸ ਵਿੱਚ ਦੇਖੋ ਕਿੰਨਾ ਜੀ ਆਪਣਾ ਕੋਲ ਮੀਟਰ ਰੈਂਟ, ਗਿਆਰਾਂ ਰੁਪਏ ਡਿਵਾਈਡ ਬਾਈ ਤੀਹ। ਇਹ ਡਿਵਾਈਡ ਬਾਈ ਤੀਹ ਕਿਉਂ ਕਰ ਰਹੇ ਹਾਂ ਆਪਾਂ? ਇੱਕ ਦਿਨ ਦਾ ਕੱਢ ਰਹੇ ਹਾਂ। ਇਹਦੇ ਨਾਲ ਇੱਕ ਇੱਕ ਦਿਨ ਦਾ ਨਿਕਲਿਆ, ਆਪਣਾ ਬਿੱਲ ਕਿੰਨੇ ਦਿਨ ਦਾ ਆਇਆ? ਮਲਟੀਪਲਾਈ ਬਾਈ ਤਰੇਹਠ, ਇਹ ਆਪਣੇ ਕੋਲ ਆ ਗਿਆ ਤੇਈ ਪੁਆਇੰਟ ਇੱਕ ਜੀ ਰੁਪੀਸ। ਨੈਕਸਟ ਹੁੰਦਾ ਆਪਣੇ ਕੋਲ M C B rent. M C B, first of all M C B the full form ਹੁੰਦੀ ਹੈ ਮੀਟਰ ਕੱਪ ਬੋਰਡ। ਜਿਸ ਬਕਸੇ ਵਿੱਚ ਆਪਣਾ ਮੀਟਰ ਲੱਗਿਆ ਹੁੰਦਾ, ਮਹਿਕਮਾ ਆਪਾਂ ਤੋਂ ਉਸ ਦਾ ਵੀ ਰੈਂਟ ਲੈਂਦਾ ਜੀ। ਸਿੰਗਲ ਫੇਸ ਐਮਸੀਬੀ ਦਾ ਰੈਂਟ ਨੌਂ ਰੁਪਏ, ਥ੍ਰੀ ਫੇਸ ਐਮਸੀਬੀ ਦਾ ਰੈਂਟ ਦਸ ਰੁਪਏ। ਨੌਂ ਡਿਵਾਈਡ ਬਾਈ ਤੀਹ ਮਲਟੀਪਲਾਈ ਬਾਈ ਤਰੇਹਠ, ਇਹ ਆਪਣੇ ਕੋਲ ਆ ਗਿਆ ਜੀ ਅਠਾਰਾਂ ਰੁਪਏ ਨੌਂ ਪੈਸੇ। ਇਹਨੂੰ ਟੋਟਲ ਕਰ ਲਓ, ਬਿਆਲੀ ਰੁਪਏ। ਇਹਦੇ ਉੱਪਰ ਲੱਗੂਗੀ ਹੁਣ G S T ਅਠਾਰਾਂ ਪਰਸੈਂਟ। G S T ਅਠਾਰਾਂ ਪਰਸੈਂਟ ਹੋ ਗਈ ਆਪਣੀ ਸੱਤ ਰੁਪਏ ਛਪੰਜਾ ਪੈਸੇ। ਟੋਟਲ ਆਪਣੇ ਕੋਲ ਆ ਗਿਆ ਜੀ ਇਹ ਉਣੰਜਾ ਰੁਪਏ ਛਪੰਜਾ ਪੈਸੇ, ਮਤਲਬ ਆਪਾਂ ਕਹਿ ਸਕਦੇ ਹਾਂ ਪੰਜਾਹ ਰੁਪਏ। ਇਹ ਆਪਣੇ ਕੋਲ ਮੀਟਰ ਅਤੇ ਐਮਸੀਬੀ ਦਾ ਰੈਂਟ ਆ ਗਿਆ ਜੀ। ਨੈਕਸਟ ਉਸ ਤੋਂ ਬਾਅਦ ਆਪਣੇ ਕੋਲ ਹੁੰਦਾ ਜੀ ਇਸ ਦਾ ਈਡੀ ਕੱਢਣੀ। ਈਡੀ ਹੁੰਦਾ ਆਪਣੇ ਕੋਲ, ਨੈਕਸਟ ਵਨ ਆਪਣੇ ਕੋਲ ਹੈਗਾ ਇਸ ਵਿੱਚ ਜੀ ਈਡੀ। ਈਡੀ ਮਤਲਬ electricity duty. Electricity duty ਮਤਲਬ ਕਰ। ਇਹ ਜੋ ਪਿੰਡਾਂ ਵਿੱਚ ਹੁੰਦੀ ਹੈ, ਇਹਦਾ ਚਾਰਜ ਪੰਦਰਾਂ ਪਰਸੈਂਟ, ਸ਼ਹਿਰਾਂ ਵਿੱਚ ਤੇਰਾਂ ਪਰਸੈਂਟ। ਆਪਾਂ ਮੰਨ ਕੇ ਚੱਲਦੇ ਹਾਂ ਜੋ ਆਪਣਾ ਬਿੱਲ ਕੱਢ ਰਹੇ ਹਾਂ ਆਪਾਂ, ਇਹ ਕਿਸੇ ਪਿੰਡ ਦਾ ਹੀ ਕੱਢ ਰਹੇ ਹਾਂ ਜੀ। ਇਹਦੇ ਵਿੱਚ ਆਪਾਂ ਕੀ ਕਰਨਾ, ਜੋ ਆਪਣੇ ਕੋਲ ਨੈਟ ਐਸਓਪੀ ਆਈ ਸੀ, ਨੈਟ ਐਸਓਪੀ ਦਾ ਪੰਦਰਾਂ ਪਰਸੈਂਟ ਆਪਾਂ ਲਗਾਉਣਾ ਹੈ। ਨੈਟ ਐਸਓਪੀ ਆਪਣੇ ਕੋਲ ਕਿੰਨੀ ਆਈ ਸੀ? ਚੁਹੱਤਰ ਸੌ ਤੇਰਾਂ ਰੁਪਏ। ਹਾਂਜੀ ਜੀ, ਇਹ ਨੈਟ ਐਸਓਪੀ ਦਾ ਪੰਦਰਾਂ ਪਰਸੈਂਟ। ਆਪਣੇ ਕੋਲ ਇੱਥੇ ਸ਼ਹਿਰਾਂ ਦੇ ਵਿੱਚ ਨੈਟ ਐਸਓਪੀ ਦਾ ਤੇਰਾਂ ਪਰਸੈਂਟ। ਨੈਟ ਐਸਓਪੀ ਆਪਣੇ ਕੋਲ ਹੈਗੀ ਹੈ ਜੀ ਚੁਹੱਤਰ ਰੁਪਏ, ਚੁਹੱਤਰ ਸੌ ਤੇਰਾਂ ਰੁਪਏ ਮਲਟੀਪਲਾਈ ਬਾਈ ਪੰਦਰਾਂ ਪਰਸੈਂਟ, ਇਹ ਆਪਣੇ ਕੋਲ ਆ ਗਈ। ਹਾਂਜੀ, ਇਹ ਕੈਲਕੂਲੇਟ ਆਪਣੇ ਕਰਕੇ ਆਈ ਗਿਆਰਾਂ ਸੌ ਗਿਆਰਾਂ ਰੁਪਏ ਪਚਾਨਵੇਂ ਪੈਸੇ, ਮਤਲਬ ਆਪਾਂ ਕਹਿ ਸਕਦੇ ਹਾਂ ਜੀ ਗਿਆਰਾਂ ਸੌ ਬਾਰਾਂ ਰੁਪਏ। ਨੈਕਸਟ ਆਪਣੇ ਕੋਲ ਜੇ ਇਹ ਸੇਮ ਸ਼ਹਿਰਾਂ ਵਿੱਚ ਹੁੰਦਾ ਤਾਂ ਆਪਾਂ ਇਸ ਦਾ ਤੇਰਾਂ ਪਰਸੈਂਟ ਲੈ ਲੈਂਦੇ ਆਪਾਂ ਇੱਥੇ। ਨੈਕਸਟ ਆਪਣੇ ਕੋਲ ਹੁੰਦਾ ਇਸ ਵਿੱਚ I D F. I D F, infrastructure development fees. Infrastructure development ਫੀਸ, ਇਹ ਹੁੰਦੀ ਹੈ ਜੀ ਆਪਣੀ ਪੰਜ ਪਰਸੈਂਟ। ਇਹ ਕਿੰਨੀ ਹੁੰਦੀ ਜੀ ਆਪਣੀ? ਪੰਜ ਪਰਸੈਂਟ। ਚਾਹੇ ਪਿੰਡਾਂ ਵਿੱਚ ਆ ਬਿੱਲ ਆ, ਚਾਹੇ ਸ਼ਹਿਰਾਂ ਦਾ, ਆਈਡੀਐਫ ਹਮੇਸ਼ਾ ਕਿੰਨੀ ਲੈਣੀ ਆਪਾਂ ਨੇ? ਪੰਜ ਪਰਸੈਂਟ। ਲੈਣੀ ਕਿਸ ਤੇ ਆ? ਸੇਮ ਆਪਾਂ ਉਹੀ ਨੈਟ ਐਸਓਪੀ ਤੇ, ਮਤਲਬ ਜਿੰਨਾ ਵੀ ਤੁਹਾਡਾ ਨੈਟ ਐਸਓਪੀ ਆਈ ਆ, ਉਸ ਦਾ ਆਪਾਂ ਕੀ ਲੈ ਲਓ? ਪੰਜ ਪਰਸੈਂਟ। ਜਿਵੇਂ ਆਪਣਾ ਇਸ ਵਿੱਚ ਕਿੰਨਾ ਸੀ ਨੈਟ ਐਸਓਪੀ? ਚੁਹੱਤਰ ਸੌ ਤੇਰਾਂ ਰੁਪਏ ਦਾ ਪੰਜ ਪਰਸੈਂਟ ਆਪਾਂ ਕੱਢਾਂਗੇ ਤਾਂ ਕਿੰਨਾ ਆ ਜਾਊਗਾ ਜੀ? ਤਿੰਨ ਸੌ ਇਕਹੱਤਰ ਰੁਪੀਸ। ਆਪਾਂ ਕੈਲਕੂਲੇਟ ਕਰਕੇ ਦੇਖ ਵੀ ਲੈਂਦੇ ਇੱਕ ਵਾਰ। ਠੀਕ ਹੈ ਜੀ, ਤਿੰਨ ਸੌ ਸੱਤਰ ਪੁਆਇੰਟ ਪੈਂਹਠ ਬਣਦੀ ਸੀ, ਆਪਾਂ ਅਪਰੋਕਸ ਤਿੰਨ ਸੌ ਇਕਹੱਤਰ ਰੁਪਏ ਲੈ ਲਏ ਜੀ। ਨੈਕਸਟ ਹੁੰਦਾ ਜੇ ਇੱਕ ਸੱਤਵਾਂ ਟੈਕਸ ਦਾ ਹੁੰਦਾ ਆਪਣੇ ਕੋਲ ਐਮਟੀ, ਮਿਊਨਿਸਪਲ ਟੈਕਸ। ਇਹ ਸਿਰਫ ਸ਼ਹਿਰਾਂ ਵਿੱਚ ਲੱਗਦਾ ਆ, ਮਿਊਨਿਸਪਲ ਟੈਕਸ ਓਨਲੀ ਸਿਟੀਜ਼। ਇਹ ਕਿੰਨਾ ਲੱਗਦਾ ਜੀ? ਦੋ ਪਰਸੈਂਟ। ਇਹ ਵੀ ਨੈਟ ਐਸਓਪੀ ਤੇ। ਨੈਕਸਟ ਆਪਣੇ ਕੋਲ ਹੁੰਦਾ ਜੀ ਕਾਊ ਸੈਸ। ਇਹ ਵੀ ਸ਼ਹਿਰਾਂ ਵਿੱਚ ਹੀ ਲੱਗਦਾ ਹੈ ਸਿਰਫ। ਇਹ ਕਿੰਨਾ ਲੱਗਦਾ ਆ? ਦੋ ਪੈਸੇ ਪਰ ਯੂਨਿਟ। ਇਹ ਦੋ ਟੈਕਸ ਸਿਰਫ ਸ਼ਹਿਰਾਂ ਦੇ ਬਿੱਲ ਤੇ ਹੀ ਲੱਗਦੇ ਨੇ, ਪਿੰਡਾਂ ਵਾਲੇ ਬਿੱਲ ਤੇ ਇਸ ਤੇ ਨਹੀਂ ਲੱਗਦੇ। ਹਾਂਜੀ, ਆਪਾਂ ਹੁਣ ਆਪਣਾ ਓਵਰਆਲ ਬਿੱਲ ਬਣਾਉਣਾ ਆ, ਗ੍ਰੈਂਡ ਟੋਟਲ ਆਪਾਂ ਕਹਿ ਦਈਏ, ਇਸ ਵਿੱਚ ਆਪਣੇ ਕੋਲ ਆਉਣਾ ਇੱਕ ਤਾਂ ਆਪਣੇ ਕੋਲ energy charge plus fixed charge plus rent plus E D plus I D F। ਜੇ ਸ਼ਹਿਰਾਂ ਦਾ ਹੁੰਦਾ ਤਾਂ plus M T plus cow cess। ਠੀਕ ਹੈ ਜੀ। ਹੁਣ ਆਪਣਾ ਇਸ ਵਿੱਚ ਦੇਖੋ ਜੀ, ਆਪਣੇ ਕੋਲ ਜੋ ਜੋ ਆਪਣੇ ਕੋਲ ਉਸ ਉਸ ਟਾਈਮ ਇਸ ਚ Energy charges ਆਇਆ ਸੀ ਆਪਣਾ ਕਿੰਨਾ ਸੀ ਉਹ? ਸੱਤ ਹਜ਼ਾਰ ਚਾਲੀ। ਫਿਕਸ ਚਾਰਜ ਕਿੰਨੇ ਸੀ ਆਪਣੇ ਕੋਲ? ਤਿੰਨ ਸੌ ਤਿਹੱਤਰ। ਸੱਤ ਹਜ਼ਾਰ ਚਾਲੀ ਪਲੱਸ ਤਿੰਨ ਸੌ ਤਿਹੱਤਰ ਪਲੱਸ ਮੀਟਰ ਦਾ ਰੈਂਟ ਕਿੰਨਾ ਸੀ ਆਪਣੇ ਕੋਲ ਜੀ ਓਵਰਆਲ ਦੋਵਾਂ ਦਾ? ਪੰਜਾਹ ਰੁਪਏ ਪਲੱਸ ਪੰਜਾਹ। ਈਡੀ ਕਿੰਨੀ ਆਈ ਸੀ ਆਪਣੇ ਕੋਲ? ਗਿਆਰਾਂ ਸੌ ਬਾਰਾਂ ਰੁਪਏ ਪਲੱਸ ਆਈਡੀਐਫ ਕਿੰਨਾ ਸੀ ਆਪਣੇ ਕੋਲ? ਤਿੰਨ ਸੌ ਇਕਹੱਤਰ ਰੁਪਏ। ਜੇ ਸ਼ਹਿਰਾਂ ਦਾ ਹੁੰਦਾ ਤਾਂ ਆਪਾਂ M M T means municipal tax ਵੀ ਲੈ ਲੈਂਦੇ ਐਂਡ ਕਾਊ ਸੈਸ ਵੀ ਲੈ ਲੈਂਦੇ, ਬਟ ਜੇ ਪਿੰਡਾਂ ਦਾ ਬਿੱਲ ਆਪਾਂ ਕੈਲਕੂਲੇਟ ਕਰ ਰਹੇ ਹਾਂ ਤਾਂ ਇਹ ਦੋਹੇ ਟੈਕਸ ਇੱਥੇ ਨਹੀਂ ਲੱਗਣਗੇ ਜੀ ਇਹ। ਠੀਕ ਹੈ ਜੀ, ਆਪਾਂ ਇਸ ਦਾ ਕੈਲਕੂਲੇਟ ਕਰ ਲਓ ਤੇ ਆਪਣੇ ਕੋਲ ਇਹ ਬਣਦਾ ਜੀ ਇਹ ਉਨਾਨਵੇਂ ਸੌ ਛਿਆਲੀ ਰੁਪੀਸ। ਇਹ ਆਪਣਾ ਇਸ ਵਿੱਚ ਓਵਰਆਲ ਬਿੱਲ ਕੈਲਕੂਲੇਟ ਕਰਕੇ ਆ ਗਿਆ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਆਪਣਾ ਇਹ ਟੋਟਲ ਆਪਣਾ ਬਿੱਲ ਬਣ ਗਿਆ ਉਨਾਨਵੇਂ ਸੌ ਛਿਆਲੀ ਰੁਪਏ। ਇਦਾਂ ਹੀ ਆਪਣੇ ਕੋਲ ਕਿਸੇ ਵੀ ਲੋਡ ਦਾ ਬਿੱਲ ਕੈਲਕੂਲੇਟ ਕਰਨਾ ਅਗਰ ਆ ਜਾਵੇ ਤਾਂ ਆਪਾਂ ਸਿਰਫ ਜਸਟ ਉਸ ਵਿੱਚ ਕੀ ਚੇਂਜ ਕਰਨਾ ਹੈ? ਇੱਕ ਤਾਂ ਉਹਦੇ ਫਿਕਸ ਚਾਰਜ, ਮਤਲਬ ਦੋ ਕਿਲੋਵਾਟ ਤੱਕ ਤੁਹਾਡਾ ਲੋਡ ਹੈਗਾ ਤਾਂ ਪੰਜਾਹ ਰੁਪਏ, ਦੋ ਸੱਤ ਪਝੱਤਰ ਰੁਪਏ, ਸੱਤ ਤੋਂ ਪੰਜਾਹ ਇੱਕ ਸੌ ਦਸ ਰੁਪਏ। ਔਰ ਆਪਾਂ ਇਹ ਸਲੈਬ ਦੇਖਣੀ ਹੈ ਬਸ ਰੇਟਸ ਦੀ ਵਾਲੀ, ਬਾਕੀ ਸਾਰਾ ਦਾ ਸਾਰਾ ਪ੍ਰੋਸੈਸ ਹੀ ਸੇਮ ਰਹੂਗਾ। ਧੰਨਵਾਦ।